ਅਸਲਾਮੁਅਲੈਕੁਮ, ਸਤਿ
ਅਸਲਾਮੁਅਲੈਕੁਮ, ਸਤਿ
ਅਸਲਾਮੁਅਲੈਕੁਮ, ਸਤਿ ਸ਼੍ਰੀ
ਸ਼੍ਰੀ ਅਕਾਲ,
ਸ਼੍ਰੀ ਅਕਾਲ,
ਅਕਾਲ, ਜੀ ਆਇਆਂ
ਜੀ
ਜੀ ਆਇਆਂ ਨੂੰ
ਨੂੰ
ਆਇਆਂ ਨੂੰ।
ਜੀ।
ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Panjab.
Punjab.
Punjab. ਤੇ ਲੋ ਜੀ, ਹਾਜ਼ਰ ਆ ਜੀ ਇੱਕ ਨਵੀਂ ਵੀਡੀਓ ਦੇ ਨਾਲ, ਤੇ ਵੀਡੀਓ ਦਾ ਟਾਈਟਲ ਤੁਹਾਡੇ ਨਾਲ ਸ਼ੇਅਰ ਕਰ ਦਈਏ ਜੀ,
ਇੱਕ ਨਵੀਂ ਵੀਡੀਓ ਦੇ ਨਾਲ, ਹਾਂਜੀ।
Sarsa Nadi ਦਾ
Sarsa Nadi ਤੋਂ ਰਿਲੇਟਡ ਹੈ ਨਾ।
ਹੂੰ ਤੇ Sarsa Nadi 'ਚ ਜਿਹੜਾ ਵਿਛੋੜਾ ਹੋਇਆ ਸੀ, ਫੈਮਿਲੀ ਉਹਨਾਂ ਦੀ
ਪਰਿਵਾਰ ਦਾ।
ਸੈਪਰੇਟ ਕਿੰਜ ਹੋ ਗਈ ਸੀ।
ਸੈਪਰੇਟ ਹੋ ਗਈ ਸੀ, ਉਹ ਕਿਵੇਂ ਹੋਈ ਸੀ?
ਹਾਏ, ਵਾਕਈ ਵੈਸੇ Sarsa Nadi ਦਾ ਕਹਿਰ ਨਾ ਆਂਦਾ ਤੇ ਹਿਸਟਰੀ ਵੀ ਕੁਛ ਹੋਰ
ਤੇ Sarsa Nadi ਦਾ
ਨਹੀਂ, Sarsa Nadi ਤੇ ਵੇਖੋ, ਮੈਨੂੰ ਲੱਗਦਾ ਰੱਬ ਦੀ ਲਿਖੀ ਸੀ ਨਾ ਕਿ
ਹੁੰਦੀ।
ਹਾਂਜੀ।
ਇੰਜ ਹੋਣਾ ਸੀ। ਵੇਖੋ, Sarsa Nadi 'ਚ ਉਦੋਂ ਹੀ ਪਾਣੀ ਇੰਨਾ ਚੜਨਾ ਸੀ।
ਹਾਂ,
ਇੱਥੇ ਕਿ ਇੱਕ ਲਿਖੀ ਗੱਲ ਸੀ ਨਾ ਕਿ ਰੱਬ ਨੇ ਲਿਖਿਆ ਹੋਇਆ ਸੀ ਕਿ ਇੰਜ
ਲਿਖੀ ਗੱਲ।
ਬਿਲਕੁਲ।
ਹੋਣਾ ਸੀ।
ਚਲੋ ਵੇਖਦੇ ਆ ਪਹਿਲੇ ਵੀਡੀਓ।
ਜੋ ਨਸੀਬ 'ਚ ਸੀ, ਜਿਵੇਂ ਇੱਕ ਇਤਿਹਾਸ ਬਣਨਾ ਸੀ।
ਹਾਂ। ਹੂੰ
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਹਾਂ, ਪੰਜਾਬ 'ਚ
ਗੁਰੂ ਪਿਆਰਿਓ, ਇਤਿਹਾਸ ਦੇ ਪੰਨਿਆਂ ਤੇ ਅੱਜ ਉਹ ਦਿਹਾੜਾ ਹੈ ਜਿਸ ਨੂੰ ਯਾਦ ਕਰਕੇ ਪੱਥਰਾਂ ਦੇ ਵੀ ਸੀਨੇ ਪਾੜ ਜਾਂਦੇ ਨੇ।
ਬਿਲਕੁਲ।
ਕਲਗੀਧਰ ਪਾਤਸ਼ਾਹ ਨੇ Anandpur Sahib ਦਾ ਕਿਲ੍ਹਾ ਛੱਡ ਦਿੱਤਾ। ਤਾਰਿਆਂ ਦੀ ਛਾਵੇਂ ਛੇ ਅਤੇ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ ਕਾਫਲਾ ਤੁਰਿਆ ਸੀ, ਪਰ ਅੱਜ ਸੱਤ ਪੋਹ ਦੀ ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲਾਂ Sarsa Nadi ਦੇ ਕੰਢੇ ਤੇ ਜੋ ਕਹਿਰ ਵਰਤਿਆ, ਆਓ ਉਸ ਦਰਦ ਨੂੰ ਥੋੜਾ ਮਹਿਸੂਸ
ਸੱਤ ਪੋਹ।
ਅੱਜ ਦੇ ਦਿਹਾੜੇ।
ਕਰਕੇ ਵੇਖੀਏ। ਸਾਧ ਸੰਗਤ ਜੀ, ਅਜੇ ਮੂੰਹ ਹਨੇਰਾ ਸੀ। ਪਹਾੜੀ ਰਾਜਿਆਂ ਅਤੇ ਮੁਗਲਾਂ ਨੇ ਕੁਰਾਨਾਂ ਅਤੇ ਗਊਆਂ ਦੀਆਂ ਕਸਮਾਂ ਖਾਧੀਆਂ, ਕਸਮਾਂ ਤੋੜ ਦਿੱਤੀਆਂ।
ਹੂੰ
ਹਾਂ।
ਪਿੱਛੋਂ ਵੈਰੀ ਦਲ ਟਿੱਡੀ ਦਲ ਵਾਂਗ ਚੜ੍ਹ ਆਇਆ ਅਤੇ ਅੱਗੇ Sarsa Nadi ਮੌਤ ਬਣ ਕੇ ਸ਼ੂਕ ਰਹੀ ਸੀ।
ਉਹਨਾਂ ਨੇ ਆਖਿਆ ਸੀ ਕਿਲ੍ਹਾ ਛੱਡ ਕੇ ਟੁਰ ਜਾ, ਅਸੀਂ ਤੈਨੂੰ ਕੁਛ ਨਹੀਂ ਆਖਾਂਗੇ।
ਪਿਛਲੇ ਦੋ ਦਿਨਾਂ ਤੋਂ ਪਹਾੜਾਂ ਵਿੱਚ ਭਾਰੀ ਬਰਸਾਤ ਹੋਣ ਦੇ ਕਾਰਨ ਸਰਸਾ ਬਹੁਤ ਚੜ੍ਹੀ ਹੋਈ ਸੀ। ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਪੱਥਰ ਵੀ ਰੁੜੇ ਜਾ ਰਹੇ ਸਨ, ਪਰ ਧੰਨ ਜਿਗਰਾ ਮੇਰੇ ਕਲਗੀਆਂ ਵਾਲੇ ਦਾ, ਤੀਰਾਂ ਦੀ ਵਰਖਾ ਹੋ ਰਹੀ ਹੈ ਪਿਆਰਿਓ, ਗੋਲੀਆਂ ਚੱਲ ਰਹੀਆਂ ਨੇ, ਪਰ ਸਤਿਗੁਰਾਂ ਜੀ ਨੇ ਹੁਕਮ ਕੀਤਾ, ਖਾਲਸਾ ਜੀ ਪਹਿਲਾਂ ਅਕਾਲ ਪੁਰਖ ਦੀ ਆਰਾਧਨਾ ਕਰੀਏ, ਫਿਰ ਅਗਲਾ ਸਫ਼ਰ ਤੈਅ ਕਰਾਂਗੇ। ਗੁਰੂ ਪਿਆਰੇ, ਉਸ ਘੋਰ ਯੁੱਧ ਦੇ ਵਿੱਚ ਸਰਸਾ ਦੇ ਕੰਢੇ ਤੇ ਭਾਈ ਦਇਆ ਸਿੰਘ ਜੀ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਸ਼ੁਰੂ ਕੀਤਾ। ਇਹ ਦੁਨੀਆ ਦਾ ਇਕਲੌਤਾ ਅਜਿਹਾ ਦੀਵਾਨ ਸੀ ਜਿੱਥੇ ਸਾਜ਼ਾਂ ਦੀ ਜਗ੍ਹਾ ਤਲਵਾਰਾਂ ਦੀ ਖੜਖੜਾਹਟ ਹੋ ਰਹੀ ਸੀ।
ਅੱਛਾ।
ਆਸਾ ਦੀ ਵਾਰ ਦੇ ਭੋਗ ਪੈਣ ਉਪਰੰਤ ਸਤਿਗੁਰਾਂ ਨੇ ਆਪਣਾ ਘੋੜਾ ਸਰਸਾ ਦੇ ਪਾਣੀ ਦੇ ਵਿੱਚ ਠੇਲ ਦਿੱਤਾ। ਇੱਥੇ ਇਤਿਹਾਸ ਲਹੂ ਦੇ ਹੰਝੂ ਰੋਂਦਾ ਗੁਰੂ ਪਿਆਰਿਓ, ਪਾਣੀ ਦਾ ਵਹਾਅ ਇੰਨਾ ਕੁ ਜ਼ਿਆਦਾ ਤੇਜ਼ ਸੀ ਕਿ ਸੈਂਕੜੇ ਸਿੰਘ, ਬਜ਼ੁਰਗ, ਮਾਤਾਵਾਂ, ਬੀਬੀਆਂ, ਬੱਚੇ ਪਾਣੀ ਦੀਆਂ ਲਹਿਰਾਂ ਦੇ ਵਿੱਚ ਸਮਾ ਗਏ।
ਹੂੰ
ਇੱਥੇ ਹੀ ਸਿੱਖ ਕੌਮ ਦਾ ਅਨਮੋਲ ਖਜ਼ਾਨਾ ਰੁੜ ਗਿਆ। ਗੁਰੂ ਸਾਹਿਬ ਨੇ ਸਾਲਾਂ ਬੱਧੀ ਮਿਹਨਤ ਕਰਕੇ ਜੋ ਸਾਹਿਤ, ਜੋ ਗ੍ਰੰਥ ਲਿਖਵਾਏ ਸਨ, ਨੌ ਮਣ ਦੇ ਕਰੀਬ ਵਿੱਦਿਆ ਧਰ ਗ੍ਰੰਥ ਸਰਸਾ ਦੇ ਪਾਣੀ ਵਿੱਚ ਰੁੜ ਗਏ। ਕਈ ਘੋੜੇ, ਤੋਸ਼ਾਖਾਨਾ ਅਤੇ ਕੀਮਤੀ ਸਮਾਨ ਪਾਣੀ ਦੀ ਭੇਟ ਚੜ੍ਹ ਗਿਆ। ਜਦੋਂ ਸਰਸਾ ਪਾਰ ਕੀਤੀ ਤਾਂ ਗਿਣਤੀ ਦੇ ਸਿੰਘ ਬਚੇ।
ਹਾਂ, ਇਹ ਤੇ ਆਪਾਂ ਨੂੰ ਆਈਡੀਆ ਵੀ ਨਹੀਂ ਹੈ ਮੂਵੀ 'ਚ।
ਇੱਥੇ ਹੀ ਕਾਲਜੇ ਪਾੜਨ ਵਾਲਾ ਪਰਿਵਾਰ ਵਿਛੋੜਾ ਹੋਇਆ। ਗੁਰੂ ਪਿਆਰਿਓ, ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ।
ਪਹਿਲਾ ਹਿੱਸਾ ਗੁਰੂ ਗੋਬਿੰਦ ਸਿੰਘ ਜੀ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਅਤੇ ਨਾਲ ਚਾਲੀ ਪੰਤਾਲੀ ਦੇ ਕਰੀਬ ਸਿੰਘ ਸਨ। ਦੂਜਾ ਜੱਥਾ ਵਿਛੜ ਗਿਆ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦਾ, ਅਤੇ ਤੀਜਾ ਜੱਥਾ ਸੀ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਅਤੇ ਭਾਈ ਮਨੀ ਸਿੰਘ ਜੀ।
ਹੂੰ।
ਹੂੰ।
ਸਰਸਾ ਦੇ ਕੰਢੇ ਭਾਈ ਜੈਤਾ ਜੀ, ਜਿਨ੍ਹਾਂ ਨੂੰ ਆਪਾਂ ਬਾਬਾ ਜੀਵਨ ਸਿੰਘ ਵੀ ਕਹਿੰਦੇ ਆ, ਉਹਨਾਂ ਨੇ ਵੈਰੀਆਂ ਦਾ ਮੁਕਾਬਲਾ ਕੀਤਾ ਅਤੇ ਸ਼ਹੀਦੀ ਪ੍ਰਾਪਤ ਕੀਤੀ ਤਾਂ ਜੋ ਗੁਰੂ ਸਾਹਿਬ ਦਾ ਪਰਿਵਾਰ ਅੱਗੇ ਨਿਕਲ ਸਕੇ। ਗੁਰੂ ਪਿਆਰਿਓ, ਧਿਆਨ ਧਰਿਓ ਉਸ ਮਾਂ ਦੇ ਦਿਲ ਤੇ। ਮਾਤਾ ਜੀ ਅਤੇ ਛੋਟੇ ਲਾਲ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ, ਜਿਨ੍ਹਾਂ ਦੀ ਉਮਰ ਨੌ ਅਤੇ ਸੱਤ ਸਾਲ ਦੱਸੀ ਜਾਂਦੀ ਹੈ, ਇਕੱਲੇ ਰਹਿ ਗਏ ਸਨ। ਨਾ ਕੋਈ ਸੇਵਾਦਾਰ, ਨਾ ਕੋਈ ਸਿੰਘ, ਨਾ ਪਿਤਾ ਅਤੇ ਨਾ ਭਰਾ ਅਤੇ ਨਾ ਮਾਤਾਵਾਂ ਨਾਲ। ਸਰਸਾ ਦੇ ਕੰਢੇ ਸੰਘਣੇ ਜੰਗਲ ਬੇਲੇ ਵਿੱਚ ਮਾਤਾ ਜੀ ਬੱਚਿਆਂ ਦੀ ਉਂਗਲ ਫੜੀ ਤੁਰੇ ਜਾ ਰਹੇ ਸਨ। ਸਾਰਾ ਦਿਨ ਤੁਰਦਿਆਂ ਤੁਰਦਿਆਂ ਸ਼ਾਮ ਪੈ ਗਈ। ਰਸਤੇ ਵਿੱਚ ਉਹਨਾਂ ਨੂੰ ਕੁੰਮਾ ਮਾਸ਼ਕੀ ਮਿਲਿਆ। ਇਹ ਇੱਕ ਗਰੀਬ ਮਲਾਹ ਸੀ ਜੋ ਦਰਿਆ ਦੇ ਕੰਢੇ ਝੁੱਗੀ ਪਾ ਕੇ ਰਹਿੰਦਾ ਸੀ। ਮਾਤਾ ਜੀ ਨੇ ਪੁੱਛਿਆ, ਭਾਈ ਸਾਨੂੰ ਰਾਤ ਕੱਟਣ ਲਈ ਥਾਂ ਮਿਲ ਜਾਏਗੀ? ਤਾਂ ਕੁੰਮਾ ਮਾਸ਼ਕੀ ਪਹਿਲਾਂ ਥੋੜਾ ਡਰਿਆ ਕਿ ਮੁਗਲ ਫੌਜ ਮਗਰ ਹੈ, ਪਰ ਮਾਤਾ ਜੀ ਦੇ ਨੂਰੀ ਚਿਹਰੇ ਅਤੇ ਮਾਸੂਮ ਬੱਚਿਆਂ ਨੂੰ ਦੇਖ ਕੇ ਉਸ ਦਾ ਦਿਲ ਪਸੀਜ ਗਿਆ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਸੱਤ ਪੋਹ ਦੀ ਰਾਤ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਗੁਜ਼ਾਰੀ। ਸੋਚੋ ਪਿਆਰਿਓ, ਜਿਹੜੇ ਬੱਚੇ ਕੱਲ੍ਹ ਤੱਕ ਅਨੰਦਪੁਰ ਦੇ ਰੰਗਲੇ ਮਹਿਲਾਂ ਵਿੱਚ ਮਖਮਲੀ ਸੇਜਾਂ ਤੇ ਸੌਂਦੇ ਸਨ, ਅੱਜ ਸੱਤ ਪੋਹ ਦੀ ਰਾਤ ਨੂੰ ਕੁੰਮੇ ਮਾਸ਼ਕੀ ਦੀ ਟੁੱਟੀ ਹੋਈ ਛੰਨ ਵਿੱਚ ਜ਼ਮੀਨ ਤੇ ਲੇਟੇ ਹੋਏ ਨੇ। ਠੰਡੀ ਹਵਾ ਵਗ ਰਹੀ ਹੈ, ਬਸਤਰ ਵੀ ਗਿੱਲੇ ਨੇ। ਮਾਤਾ ਗੁਜਰੀ ਜੀ ਨੇ ਲਾਲਾਂ ਨੂੰ ਆਪਣੀ ਬੁੱਕਲ ਵਿੱਚ ਲਿਆ ਹੋਇਆ ਹੈ, ਆਪਣੇ ਬੁੱਢੇ ਹੱਡਾਂ ਦੀ ਗਰਮੈਸ਼ ਦੇ ਰਹੇ ਨੇ। ਉਹਨਾਂ ਨੂੰ ਭੁੱਖ ਵੀ ਲੱਗੀ ਹੈ। ਕੁੰਮੇ ਮਾਸ਼ਕੀ ਨੇ ਰੁੱਖਾ ਮਿੱਸਾ ਪ੍ਰਸ਼ਾਦਾ ਜੋ ਵੀ ਉਹ ਤਿਆਰ ਕਰ ਸਕਦਾ ਸੀ ਤਿਆਰ ਕੀਤਾ ਅਤੇ ਮਾਤਾ ਜੀ ਅਤੇ ਬੱਚਿਆਂ ਨੂੰ ਛਕਾਇਆ। ਗੁਰੂ ਪਿਆਰੇ, ਉਧਰ ਰਸੋਈਆ ਗੰਗੂ ਜੋ ਵਿਛੜ ਗਿਆ ਸੀ, ਉਹ ਲੱਭਦਾ ਲੱਭਦਾ ਕੁੰਮੇ ਮਾਸ਼ਕੀ ਦੀ ਝੁੱਗੀ ਤੱਕ ਆ ਪਹੁੰਚਿਆ। ਗੰਗੂ ਨੂੰ ਦੇਖ ਕੇ ਮਾਤਾ ਜੀ ਨੂੰ ਥੋੜਾ ਹੌਸਲਾ ਹੋਇਆ ਕਿ ਚਲੋ ਕੋਈ ਤਾਂ ਆਪਣਾ ਜਾਣਦਾ ਮਿਲਿਆ। ਪਰ ਪਿਆਰਿਓ, ਗੰਗੂ ਨੇ ਮਾਤਾ ਜੀ ਕੋਲ ਮੋਹਰਾਂ ਦੀ ਥੈਲੀ ਦੇਖ ਲਈ ਅਤੇ ਉਸ ਦੀ ਨੀਅਤ ਵਿੱਚ ਖੋਟ ਆ ਗਿਆ। ਉਸ ਨੇ ਸੋਚਿਆ ਕਿ ਮੈਂ ਮਾਤਾ ਜੀ ਨੂੰ ਆਪਣੇ ਪਿੰਡ ਖੇੜੀ ਲੈ ਜਾਣਾ ਅਤੇ ਉਸ ਤੋਂ ਬਾਅਦ ਇਹ ਮੋਹਰਾਂ ਮੈਂ ਹੜੱਪ ਲਵਾਂਗਾ। ਉਸ ਨੇ ਕਿਹਾ, ਮਾਤਾ ਜੀ ਇੱਥੇ ਖਤਰਾ ਹੈ, ਮੇਰਾ ਪਿੰਡ ਸਹੇੜੀ ਜਿਸ ਨੂੰ ਖੇੜੀ ਵੀ ਕਹਿੰਦੇ ਨੇ, ਆਪਾਂ ਉੱਥੇ ਚੱਲਦੇ ਹਾਂ। ਇਤਿਹਾਸ ਦੱਸਦਾ ਹੈ ਕਿ ਅਗਲੀ ਸਵੇਰ ਅੱਠ ਪੋਹ ਨੂੰ ਗੰਗੂ ਉਹਨਾਂ ਨੂੰ ਆਪਣੇ ਨਾਲ ਲੈ ਗਿਆ। ਹੁਣ ਗੱਲ ਕਰਦੇ ਹਾਂ ਤੀਜੇ ਪਾਸੇ ਦੀ। ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ ਅਤੇ ਭਾਈ ਧੰਨਾ ਸਿੰਘ ਜੀ ਦਿੱਲੀ ਵਾਲੇ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੀ ਸੇਵਾ ਵਿੱਚ ਸਨ।
ਸਰਸਾ ਪਾਰ ਕਰਦਿਆਂ ਇਹ ਜੱਥਾ ਵੀ ਵਿਛੜ ਗਿਆ ਸੀ। ਗੁਰੂ ਸਾਹਿਬ ਦਾ ਹੁਕਮ ਸੀ ਕਿ ਇਹਨਾਂ ਨੂੰ ਦਿੱਲੀ ਪਹੁੰਚਾਇਆ ਜਾਵੇ। ਸੱਤ ਪੋਹ ਦੀ ਸਾਰੀ ਦਿਹਾੜੀ ਇਹ ਜੱਥਾ ਲੁਕਦਾ ਛੁਪਦਾ ਔਖੇ ਰਸਤਿਆਂ ਰਾਹੀਂ ਰੋਪੜ ਤੋਂ ਅੱਗੇ ਅੰਬਾਲੇ ਵਾਲੇ ਪਾਸੇ ਵਧਿਆ। ਸੱਤ ਪੋਹ ਦੀ ਰਾਤ ਇਹਨਾਂ ਨੇ ਵੀ ਕਿਸੇ ਸੁਰੱਖਿਅਤ ਟਿਕਾਣੇ ਤੇ ਕੱਟੀ, ਕਿਸੇ ਸ਼ਰਧਾਲੂ ਦੇ ਘਰ ਲੁੱਕ ਕੇ ਕੱਟੀ। ਇਹਨਾਂ ਦੇ ਦਿਲ ਵਿੱਚ ਵੀ ਭਾਰੀ ਦਰਦ ਸੀ ਕਿ ਕਲਗੀਧਰ ਪਾਤਸ਼ਾਹ ਅਤੇ ਛੋਟੇ ਸਾਹਿਬਜ਼ਾਦਿਆਂ ਨਾਲ ਕੀ ਭਾਣਾ ਵਰਤਿਆ ਹੋਵੇਗਾ। ਇਹ ਸਫ਼ਰ ਤੈਅ ਕਰਦੇ ਹੋਏ ਬਾਅਦ ਵਿੱਚ ਦਿੱਲੀ ਪਹੁੰਚ ਗਏ। ਹੁਣ ਗੱਲ ਕਰੀਏ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ। ਸਰਸਾ ਪਾਰ ਕਰਨ ਤੋਂ ਬਾਅਦ ਗੁਰੂ ਸਾਹਿਬ ਨਾਲ ਚਾਲੀ ਸਿੰਘ ਅਤੇ ਦੋ ਵੱਡੇ ਸਾਹਿਬਜ਼ਾਦੇ ਸਨ। ਪੰਜਾਂ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ ਅਤੇ ਭਾਈ ਸਾਹਿਬ ਸਿੰਘ ਜੀ ਅਤੇ ਭਾਈ ਹਿੰਮਤ ਸਿੰਘ ਜੀ ਸਾਰੇ ਨਾਲ ਹੀ ਸਨ। ਇਸ ਤੋਂ ਇਲਾਵਾ ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ ਵਰਗੇ ਹੋਰ ਵੀ ਬ੍ਰਹਮ ਗਿਆਨੀ ਯੋਧੇ ਗੁਰੂ ਜੀ ਦੇ ਨਾਲ ਸਨ। ਗੁਰੂ ਪਿਆਰਿਓ, ਸਤਿਗੁਰੂ ਜੀ ਰੋਪੜ ਵੱਲ ਵਧੇ। ਰਸਤੇ ਵਿੱਚ ਰੋਪੜ ਦੇ ਕੋਲ ਫਿਰ ਮੁਗਲ ਫੌਜ ਨਾਲ ਝੜਪ ਹੋਈ। ਇਸ ਤੋਂ ਬਾਅਦ ਗੁਰੂ ਜੀ ਕੋਟਲਾ ਨਿਹੰਗ ਕੋਲ ਗਏ। ਨਿਹੰਗ ਖਾਂ ਪਠਾਨ ਗੁਰੂ ਘਰ ਦਾ ਅਨੰਨ ਸ਼ਰਧਾਲੂ ਸੀ। ਰਾਤ ਦੇ ਹਨੇਰੇ ਵਿੱਚ ਜਦੋਂ ਮੌਤ ਪਿੱਛਾ ਕਰ ਰਹੀ ਸੀ, ਨਿਹੰਗ ਖਾਂ ਨੇ ਆਪਣਾ ਸਭ ਕੁਝ ਦਾਅ ਤੇ ਲਾ ਕੇ ਗੁਰੂ ਸਾਹਿਬ ਅਤੇ ਸਿੰਘਾਂ ਦੀ ਸੇਵਾ ਕੀਤੀ। ਇੱਥੇ ਹੀ ਬੀਬੀ ਮੁਮਤਾਜ਼ ਨਿਹੰਗ ਖਾਂ ਦੀ ਧੀ ਨੇ ਸਤਿਗੁਰਾਂ ਦੇ ਦਰਸ਼ਨ ਕੀਤੇ। ਸਿੰਘਾਂ ਨੇ ਆਪਣੇ ਗਿੱਲੇ ਬਸਤਰ ਸੁਕਾਏ, ਸ਼ਸਤਰ ਸਾਫ਼ ਕੀਤੇ ਅਤੇ ਥੋੜਾ ਵਿਸ਼ਰਾਮ ਕੀਤਾ। ਕੋਟਲਾ ਨਿਹੰਗ ਖਾਂ ਵਿਖੇ ਗੁਰੂ ਸਾਹਿਬ ਜੀ ਰਣਨੀਤੀ ਬਣਾ ਰਹੇ ਸਨ ਕਿ ਅੱਗੇ ਚਮਕੌਰ ਵੱਲ ਕਿਵੇਂ ਵਧਿਆ ਜਾਵੇ। ਗੁਰੂ ਪਿਆਰਿਓ, ਇੱਥੇ ਵਿਦਵਾਨਾਂ ਦੀਆਂ ਵੱਖੋ ਵੱਖਰੀਆਂ ਰਾਇਆਂ ਨੇ। ਕਈ ਵਿਦਵਾਨ ਇਹ ਕਹਿੰਦੇ ਨੇ ਕਿ ਸਤਿਗੁਰਾਂ ਨੇ ਜਿਹੜੀ ਸੱਤ ਪੋਹ ਦੀ ਰਾਤ ਹੈ ਉਹ ਕੋਟਲਾ ਨਿਹੰਗ ਦੇ ਘਰੇ ਹੀ ਗੁਜ਼ਾਰੀ, ਤੇ ਕਈ ਵਿਦਵਾਨ ਕਹਿੰਦੇ ਨੇ, ਜਿਵੇਂ ਕਿ ਭਾਈ ਪਿੰਦਰਪਾਲ ਸਿੰਘ ਜੀ ਵੀ ਕਹਿੰਦੇ ਨੇ ਕਿ ਸਤਿਗੁਰਾਂ ਨੇ ਸੱਤ ਪੋਹ ਦੀ ਰਾਤ ਚਮਕੌਰ ਦੀ ਗੜ੍ਹੀ ਵਿੱਚ ਗੁਜ਼ਾਰੀ। ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਸਮੇਤ ਚਾਲੀ ਸਿੰਘਾਂ ਦੇ ਜਾਂ ਤਾਂ ਕੋਟਲਾ ਨਿਹੰਗ ਵਿਖੇ ਰਹੇ ਤੇ ਜਾਂ ਫਿਰ ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਵਿਖੇ ਰਹੇ। ਕਈ ਵਿਦਵਾਨ ਕਹਿੰਦੇ ਨੇ ਕਿ ਸਤਿਗੁਰੂ ਜੀ ਕੋਟਲਾ ਨਿਹੰਗ ਵਿਖੇ ਰੁਕੇ ਅਤੇ ਸਵੇਰ ਦੇ ਅੰਮ੍ਰਿਤ ਵੇਲੇ ਚਮਕੌਰ ਦੀ ਗੜ੍ਹੀ ਵਿੱਚ ਤਾਂ ਪਹੁੰਚੇ, ਕਿਉਂਕਿ ਜੰਗ ਕਰਨਾ ਸੌਖਾ ਸੀ, ਕਿਉਂਕਿ ਚਮਕੌਰ ਦੀ ਗੜ੍ਹੀ ਉੱਚੇ ਟਿੱਬੇ ਤੇ ਬਣੀ ਹੋਈ ਸੀ। ਕਈ ਵਿਦਵਾਨ ਕਹਿੰਦੇ ਨੇ ਕਿ ਸਤਿਗੁਰੂ ਜੀ ਸੱਤ ਪੋਹ ਦੀ ਰਾਤ ਨੂੰ ਚਮਕੌਰ ਦੀ ਗੜ੍ਹੀ ਵਿਖੇ ਪਹੁੰਚ ਗਏ ਸਨ ਅਤੇ ਅੱਠ ਪੋਹ ਦੇ ਦਿਨ ਨੂੰ ਦੁਪਹਿਰ ਵੇਲੇ ਜੰਗ ਸ਼ੁਰੂ ਹੁੰਦਾ ਹੈ। ਇੱਧਰ ਛੋਟੇ ਸਾਹਿਬਜ਼ਾਦੇ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਠੰਡੀ ਜ਼ਮੀਨ ਤੇ ਸੁੱਤੇ ਪਏ ਸਨ, ਬੇਖਬਰ ਕਿ ਸਵੇਰੇ ਗੰਗੂ ਪਾਪੀ ਉਹਨਾਂ ਨੂੰ ਨਾਲ ਲੈ ਜਾਵੇਗਾ। ਤੀਸਰੇ ਪਾਸੇ ਮਾਤਾ ਸੁੰਦਰ ਕੌਰ ਜੀ ਆਪਣੇ ਪਰਿਵਾਰ ਤੋਂ ਵਿਛੜ ਕੇ ਦਿੱਲੀ ਦੇ ਰਾਹਾਂ ਤੇ ਸਨ। ਗੁਰੂ ਪਿਆਰਿਓ, ਸੋਚ ਕੇ ਦੇਖੋ, ਅੱਜ ਦੀ ਰਾਤ, ਸੱਤ ਪੋਹ ਦੀ ਰਾਤ ਕੈਸੀ ਕਹਿਰ ਦੀ ਰਾਤ ਸੀ। ਇੱਕੋ ਪਰਿਵਾਰ ਜੋ ਕੱਲ੍ਹ ਤੱਕ Anandpur Sahib ਵਿੱਚ ਇਕੱਠਾ ਸੀ, ਅੱਜ ਤਿੰਨ ਥਾਵਾਂ ਤੇ ਵੰਡਿਆ ਗਿਆ। ਕਿਸੇ ਨੂੰ ਨਹੀਂ ਪਤਾ ਕਿ ਕੌਣ ਕਿੱਥੇ ਹੈ। ਨਾ ਸਿਰ ਤੇ ਛੱਤ, ਨਾ ਪੈਰੀਂ ਜੋੜਾ, ਨਾ ਤਨ ਤੇ ਪੂਰੇ ਕੱਪੜੇ, ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮੱਥੇ ਤੇ ਕੋਈ ਸ਼ਿਕਨ ਨਹੀਂ। ਉਹਨਾਂ ਨੂੰ ਪਤਾ ਸੀ ਕਿ ਆਉਣ ਵਾਲਾ ਕੱਲ੍ਹ ਚਮਕੌਰ ਦੀ ਜੰਗ ਇਸ ਤੋਂ ਵੀ ਭਿਆਨਕ ਹੋਵੇਗਾ, ਪਰ ਉਹ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੇ ਦੀ ਰਸ ਵਿੱਚ ਲੀਨ ਸਨ। ਅੱਜ ਵੀ ਜਦੋਂ ਸਰਸਾ ਦੇ ਕੋਲ ਦੀ ਲੰਘੀਦਾ, ਪਿਆਰਿਓ, ਯਾਦ ਆਉਂਦੀ ਆ ਉਹਨਾਂ ਵਿਛੜੀਆਂ ਰੂਹਾਂ ਦੀ। ਆਓ ਅੱਜ ਦੀ ਰਾਤ ਆਪਣੇ ਘਰਾਂ ਵਿੱਚ ਬਿਸਤਰਿਆਂ ਤੇ ਸੌਣ ਤੋਂ ਪਹਿਲਾਂ ਇੱਕ ਵਾਰ ਉਸ ਦਾਤਾਰ ਦਾ ਸ਼ੁਕਰਾਨਾ ਕਰੀਏ ਤੇ ਉਹਨਾਂ ਮਾਸੂਮ ਜਿੰਦਾਂ ਨੂੰ ਯਾਦ ਕਰੀਏ ਜੋ ਪੋਹ ਦੀਆਂ ਠੰਡੀਆਂ ਰਾਤਾਂ ਵਿੱਚ ਕੌਮ ਲਈ ਕੁਰਬਾਨ ਹੋ ਗਏ। ਕਿਰਪਾ ਕਰਕੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨ ਦੀ ਸੇਵਾ ਜ਼ਰੂਰ ਕਰਿਓ।
ਅੱਛਾ, ਬਿਲਕੁਲ ਸ਼ੇਅਰ ਕਰਨੀ ਚਾਹੀਦੀ ਹੈ ਵੀਡੀਓ ਐਵੇਂ ਦੀ ਇਤਿਹਾਸਿਕ। ਅੱਜ ਦੀ ਰਾਤ ਸੱਤ ਪੋਹ ਦੀ ਰਾਤ ਸੀ
ਹਾਂ, ਅੱਜ ਸੱਤ ਪੋਹ ਹੈ।
ਹਾਂ।
ਤੇ ਦੇਖੋ ਰਾਤ ਕਿੰਨੀ ਠੰਡੀ ਹਵਾ ਚੱਲਦੀ ਪਈ ਸੀ, ਤੁਸੀਂ ਨੋਟ
ਹੂੰ।
ਹਾਂ ਰਾ- ਹਾਂ, ਰਾਤ ਬਹੁਤ ਠੰਡੀ ਹਵਾ।
ਕੀਤਾ? ਕਿਉਂਕਿ ਮੈਂ ਦੇਖਣ ਡਈ ਸੀ ਗੇਟ ਦੇ ਉੱਪਰ ਜਿਵੇਂ ਉਹ ਲੱਗੀ ਹੋਈ ਹੈ ਨਾ ਸ਼ੀਟ
ਹਾਂ ਹਾਂ।
ਹਾਂ।
ਜਿਹੀ ਤੇ ਉਹ ਗ੍ਰੀਨ ਕੱਪੜਾ ਲੱਗਾ, ਤੇ ਉਹ ਐਵੇਂ ਉੱਡ ਉੱਡ ਕੇ ਜਾਣ ਡਿਆ ਸੀ, ਜਦੋਂ ਥੱਲੋਂ
ਨਹੀਂ, ਰਾਤ ਬਹੁਤ ਠੰਡੀ ਹਵਾ
ਠੰਡੀ ਹਵਾ।
ਬੰਨਿਆ ਸੀ ਨਾ, ਉਹ ਵੀ ਉਖੜ ਗਿਆ ਸੀ।
ਚੱਲਦੀ ਪਈ ਸੀ, ਹਾਂ।
ਐਵੇਂ ਮੈਂ ਦਰਵਾਜ਼ਾ ਖੋਲਿਆ, ਸਾਹਮਣੇ ਇੰਨੀ ਹਵਾ ਚੱਲਦੀ ਪਈ ਸੀ ਬਹੁਤ ਤੇਜ਼।
ਹਮ। ਛੇ ਪੋਹ ਤੇ ਸੱਤ ਪੋਹ ਦੀ ਰਾਤ ਬਹੁਤ ਠੰਡੀ ਹਵਾ ਸੀ, ਰਾਤੀ ਬਹੁਤ ਠੰਡੀ ਹਵਾ ਚੱਲ ਰਹੀ ਸੀ, ਹਾਂ।
ਹਾਂਜੀ, ਰਾਤੀ ਵੀ ਔਰ ਪਰਸੋਂ ਰਾਤ ਵੀ ਬਹੁਤ ਠੰਡੀ ਹਵਾ ਸੀ। ਹੁਣ ਦਿਨੇ ਵੇਖ ਲਓ ਕਿੰਨੀ ਹਵਾ ਚੱਲਦੀ ਪਈ।
ਹਾਂ, ਅੱਜ ਦਿਨ ਵੀ ਠੰਡੀ ਹਵਾ ਚੱਲਦੀ ਪਈ ਹੈ।
ਹਾਂ। ਅੱਛਾ, ਵੇਖੋ ਹਰ ਇੱਕ ਦਾ ਆਪਣਾ ਆਪਣਾ ਹਿਸਟਰੀ ਹਰ ਇੱਕ ਨੇ।
ਫਿਰ ਪਾਣੀ ਦੇ ਵਿੱਚ, ਨਦੀ ਦੇ ਵਿੱਚ
ਹਾਂ।
ਹਾਂ,
ਠੰਡਾ ਕਿੰਨਾ, ਔਰ ਬੱਚਿਆਂ ਦੇ ਜਿਹੜੇ ਲਿਬਾਸ ਸੀ ਉਹ ਵੀ ਗਿੱਲੇ ਹੋ ਗਏ ਸੀ।
ਠੰਡਾ ਬੱਚੇ।
ਗਿੱਲੇ ਹੋ ਗਏ। ਯਾਰ, ਸਰਦੀ ਤੇ ਇੰਨੀ ਜ਼ਿਆਦਾ, ਸਾਡੇ ਬੱਚੇ ਨੇ, ਅਸੀਂ ਮੂੰਹ ਧੋਣ ਖਲੋ ਜਾਈਏ ਤੇ ਕਹਿਣਗੇ ਜਦੋਂ ਤੱਕ ਗਰਮ ਪਾਣੀ ਨਾ ਦੋਗੇ ਅਸੀਂ ਮੂੰਹ ਨਹੀਂ ਧੋਣਾ।
ਅੱਛਾ, ਫਿਰ ਆਹ ਦੇਖੋ ਕਿ ਉਸ ਤੋਂ ਬਾਅਦ ਕਦੀ ਆਪਸ 'ਚ ਮਿਲੇ ਹੀ ਨਹੀਂ।
ਹਾਂ,
ਇੰਝ ਤਿੰਨ ਤਿੰਨਾਂ ਥਾਵਾਂ ਤੇ ਵਿਛੋੜਾ ਪਿਆ ਵੇਖੋ।
ਕਦੀ ਮਿਲੇ ਹੀ ਨਹੀਂ ਆਪਸ ਵਿੱਚ।
ਤੇ ਉਸ ਤੋਂ ਬਾਅਦ ਹਰ ਕੋਈ ਹਰ ਕੋਈ
ਤਿੰਨ ਜਗ੍ਹਾ ਤੇ ਅੱਡ ਹੋ ਗਏ।
ਹਮ।
ਤਰਸਦਾ ਰਿਹਾ, ਹਰ ਕੋਈ ਆਸ ਉਮੀਦ ਲਾ ਕੇ ਬੈਠਾ ਰਿਹਾ ਕਿ
ਉਦੋਂ
ਕਿ ਅਸੀਂ ਮਿਲਾਂਗੇ
ਨਹੀਂ।
ਕਿਹੜਾ ਕੋਈ
ਹਨਾ।
ਮਿਲਾਂਗੇ।
ਹੁੰਦਾ ਸੀ ਕਿ ਕਿਸੇ ਦੀਆਂ ਖ਼ਬਰਾਂ ਇੱਕ ਦੂਜੇ ਨੂੰ ਪਹੁੰਚ ਜਾਣੀਆਂ ਕਿਵੇਂ,
ਹਮ।
ਉਹੀ ਨਾ।
ਉਦੋਂ ਨਹੀਂ ਸੀ ਹੁੰਦਾ ਕਿਸੇ ਨਾਲ ਰਾਬਤੇ ਹੋਣੇ।
ਤੇ ਮਤਲਬ ਕਿ ਆਹੀ ਆਸ ਲੈ ਕੇ ਤੇ ਕਿੰਨਾ ਮਤਲਬ ਕਿ ਵਾਕਈ ਬਹੁਤ ਮੈਂ ਕਹਿੰਦੀ ਆ ਕਿ ਸੋਚ ਕੇ ਵੀ ਨਾ ਇੱਕ ਦਫਾ ਦਿਲ ਨੂੰ ਬਹੁਤ ਤਕਲੀਫ਼ ਹੁੰਦੀ ਆ।
ਰੌਂਗਟੇ ਖੜੇ ਹੋ ਜਾਂਦੇ ਨੇ, ਬਹੁਤ ਜ਼ਿਆਦਾ ਤਕਲੀਫ਼ ਹੁੰਦੀ ਹੈ ਕਿ ਵੇਖੋ ਹੱਸਦਾ ਵਸਦਾ ਪਰਿਵਾਰ ਦੁਬਾਰਾ ਮਿਲਿਆ ਹੀ ਨਹੀਂ ਕਦੀ।
ਤੇ ਇਹਨਾਂ ਦੇ। ਹਾਂਜੀ। ਤੇ ਇਹੋ ਜਿਹਾ ਵਾਕਈ ਹਿਸਟਰੀਆਂ ਤੋਂ ਰਿਲੇਟਿਡ ਵੀਡੀਓ ਜਿਹੜੀ ਆ ਵਾ ਉਹ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਵੇਖ ਕੇ ਅੱਗੇ ਜਿਹੜੀ ਸ਼ੇਅਰ ਕਰਨੀ ਬਣਦੀ ਆ।
ਕੱਲ ਨਾ ਆਪਾਂ ਜਦੋਂ ਦੇਖ ਰਹੇ ਸੀ ਚਾਰ ਸਾਹਿਬਜ਼ਾਦੇ ਮੂਵੀ ਦਾ ਲਾਸਟ ਪਾਰਟ, ਉਦੋਂ ਬੇਟਾ ਮੇਰਾ ਵੀ ਵੇਖਣ ਡਿਆ ਸੀ ਨਾਲ, ਤੇ ਫਿਰ ਮੈਨੂੰ ਜਾ ਕੇ ਘਰ ਪੁੱਛਣ ਲੱਗ ਗਿਆ ਕਿ ਮੰਮਾ ਜੀ, ਉਹ ਤੁਸੀਂ ਕਿਹੜੀ ਮੂਵੀ ਵੇਖਦੇ ਪਏ ਸੀ ਤੇ ਉਹਦੇ ਵਿੱਚ ਕੀ ਸੀ, ਉਹ ਬੱਚਿਆਂ ਨੂੰ ਐਵੇਂ ਕਿਉਂ ਕੀਤਾ ਸੀ ਉਹ ਭਾਈ ਨੇ ਨਾ, ਰਾਜੇ ਨੇ। ਮਤਲਬ ਉਹਨੂੰ ਹੁਣ ਤਾਂ ਨਹੀਂ ਸੀ ਪਤਾ ਚੱਲ ਰਿਹਾ ਬੱਚੇ ਨੂੰ।
ਹੂੰ, ਬੱਚਿਆਂ ਨੂੰ ਹਜੇ ਨਹੀਂ ਨਾ, ਇਸ ਲਈ ਤਾਂ ਕਹਿੰਦੇ ਕਿ
ਹਾਂ, ਤੇ ਮੈਂ ਫਿਰ ਉਹਨੂੰ ਨਾ ਪੂਰੀ ਸਟੋਰੀ ਸੁਣਾਈ ਤੇ ਕਹਿੰਦਾ ਅੱਛਾ, ਮੈਨੂੰ ਮੂਵੀ ਤੁਸੀਂ ਲਾ ਕੇ ਦੇਣੀ ਆ ਤੇ ਮੈਂ
ਹੂੰ।
ਹਮ।
ਪੂਰੀ ਮੂਵੀ ਫਿਲਮ ਵੇਖਾਂਗਾ। ਮੈਂ ਕਿਹਾ ਚਲ ਮੈਂ ਲਾ ਕੇ ਦਾਂਗੀ, ਤੈਨੂੰ ਪੂਰਾ ਆਈਡੀਆ ਹੋ ਜਾਏਗਾ।
ਹੂੰ।
ਤੇ ਉਹ ਵੀ ਬੜਾ ਹੈਰਾਨ ਹੋਇਆ ਸੀ ਕਿ ਮੰਮਾ ਜੀ, ਇੰਨੇ ਛੋਟੇ ਬੱਚਿਆਂ ਨਾਲ ਕੋਈ ਐਵੇਂ ਕਰਦਾ ਵਾ, ਮਤਲਬ ਬੱਚੇ ਵੀ ਇੰਨੇ ਹੋ ਰਹੇ ਸੀ।
ਬਾਕੀ ਵੀਡੀਓ 'ਚ ਕਾਫੀ ਇਹੋ ਜਿਹੀਆਂ ਗੱਲਾਂ ਸੀ ਜਿਹਦੇ ਬਾਰੇ ਨਹੀਂ ਪਤਾ ਸੀਗਾ, ਵੀਡੀਓ ਵੇਖਣ ਤੋਂ ਬਾਅਦ ਜਿਹੜਾ ਪਤਾ
ਹਮ।
ਹਾਂਜੀ।
ਵੀਡੀਓ ਵਧੀਆ ਬਣਾਈ ਹੋਈ ਸੀਗੀ ਉਹਨਾਂ ਨੇ।
ਹਮ।
ਆ ਵੀ ਇੱਕ ਵੀਰੇ ਨੇ WhatsApp ਤੇ ਲਿੰਕ ਸੈਂਡ ਕੀਤਾ ਸੀਗਾ ਕਿ ਆਪਣੇ ਭੈਣ ਭਰਾਵਾਂ ਦੇ ਨਾਲ ਸਾਂਝੀ ਕਰੋ ਵੀਡੀਓ ਤੇ।
ਹਮ। ਨਹੀਂ, ਪੰਜਾਬ ਫੇਥ ਵਾਲਿਆਂ ਦੀ ਆਪਾਂ ਫਸਟ ਟਾਈਮ ਹੀ ਮੇਰਾ ਖਿਆਲ ਵੀਡੀਓ ਦੇਖੀ ਆ।
ਹਾਂ, ਫਸਟ ਟਾਈਮ ਇਹਨਾਂ ਦੀ ਵੀਡੀਓ ਦੇਖੀ ਹੈ, ਲੇਕਿਨ ਇਨਫੋਰਮੇਟਿਵ ਸੀ ਵੀਡੀਓ।
ਹਾਂਜੀ, ਬਿਲਕੁਲ।
ਬਾਕੀ ਤੁਹਾਨੂੰ ਕਿੱਦਾਂ ਲੱਗੀ ਹੈ ਜੀ ਅੱਜ ਦੀ ਵੀਡੀਓ, ਅੱਜ ਦੀ ਇਨਫੋਰਮੇਟਿਵ ਵੀਡੀਓ, ਕਮੈਂਟ ਕਰਕੇ ਲਾਜ਼ਮੀ ਦੱਸਣਾ ਹੈ। ਮਿਲਦੇ ਆ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ 'ਚ ਰੱਖੇ।